ਕਿਉਂਕਿ ਲੁਧਿਆਣਾ ਦੇ ਵਿੱਚ ਮਿੰਟੂ ਜੀ ਚੋਣ ਪ੍ਰਚਾਰ ਵਾਲਾ ਕੰਮ ਤੇ ਨਿਬੜ ਗਿਆ, ਪਰ ਉੱਥੇ ਭਾਈ ਰੌਲਾ ਨਹੀਂ ਨਿਬੜਿਆ ਜੇ। ਉੱਥੇ ਕਹਿੰਦੇ ਵੀ ਫ੍ਰੀ
ਮਸਲਾ ਉਹ ਰੌਲਾ ਤਾਂ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਸਰ, ਮਸਲਾ ਬਣ ਗਿਆ ਜੀ।
ਮਸਲਾ ਬਣਿਆ ਪਿਆ ਬਿਲਕੁਲ। ਉੱਥੇ ਫ੍ਰੀ ਰਾਸ਼ਨ ਵਾਲਾ ਬੜਾ ਰੌਲਾ ਪੈ ਗਿਆ, ਫ੍ਰੀ ਰਾਸ਼ਨ ਵੰਡਣ ਲੱਗੇ ਸੀ ਤੇ ਉੱਥੇ ਆਸ਼ੂ ਸਾਹਿਬ ਦੀ ਪਤਨੀ ਆ ਗਈ ਤੇ ਬੜਾ ਰੌਲਾ ਪਿਆ ਉੱਥੇ।
ਉਹ ਬੀਬੀ ਇੱਕ ਐ ਭੱਜੀ ਜਾਂਦੀ ਹੈ, ਦੇਖੋ ਔਰਤਾਂ ਵੀ ਇਹਨਾਂ ਕੰਮਾਂ 'ਚ ਆ ਗਈਆਂ ਨੇ, ਕਮਾਲ ਹੋ ਗਈ ਆ।
ਹੂੰ। ਜੀ।
ਤੇ ਉਸ ਤੋਂ ਪਹਿਲਾਂ ਉਹ ਪਿੱਠੂ ਬੈਗ ਜੇ ਵੰਡੇ ਆ, ਉਹ ਇੱਕ ਮਨਿੰਦਰ ਵੀ ਫੜੀ ਫਿਰਦਾ ਸੀਗਾ।
ਉਹ ਜਿਵੇਂ ਜਿਵੇਂ ਮਤਲਬ ਹੂੰ।
ਮੈਂ ਕਿਹਾ ਚੰਗਾ ਕੰਮ ਹੈ, ਜਵਾਕ ਨੂੰ ਜਮੈਟਰੀ ਦੇ ਕੇ ਭੇਜ ਦਿਓ ਤੇ ਜੇ ਆਪ ਕਿਤੇ ਸਹੁਰੇ ਜਾਣਾ ਦੋ ਲੀੜੇ ਪਾ ਕੇ ਲੈ ਜਾਓ।
ਹੂੰ। ਹਾਂ।
ਕਿੰਨਾ ਯਾਰ ਇਹਨਾਂ ਨੇ ਸੋਚ ਕੇ ਕੰਮ ਕੀਤਾ। ਬੰਦੇ ਤੇ ਇੱਕ ਗੱਲ ਮੰਨਣੀ ਪਊਗੀ, ਆਮ ਆਦਮੀ ਪਾਰਟੀ ਵਾਲੇ ਨਾ ਵੀ ਸੋਚਦੇ ਡੂੰਘਾ ਵੀ ਜਵਾਕ ਵੀ ਖੁਸ਼, ਜਵਾਕ ਨੇ ਕਿਹੜਾ ਵੋਟ ਪਾਉਣੀ ਆ, ਠੀਕ ਹੈ ਨਾ, ਤੇ ਜਵਾਕ ਨੇ ਆਪੇ ਪਾ ਦੇਣੀ ਹੈ, ਪਾਪਾ ਵੋਟ ਇਹਨੂੰ ਪਾ ਕੇ ਆਈ, ਪਾਪਾ ਇਹਨੂੰ ਪਾ ਕੇ ਆਈ, ਜਿਹਨੇ ਜਮੈਟਰੀ ਦਿੱਤੀ ਆ, ਜਿਹਨੇ ਬੈਗ ਦਿੱਤਾ।
<laughs> ਹੂੰ। ਜੀ। ਹਾਂ, ਬਿਲਕੁਲ ਬਿਲਕੁਲ। ਆ ਪਹਿਲਾਂ ਵੇਖਿਆ ਵੀ ਸੀ ਆਪਾਂ ਦੋ ਤਿੰਨ ਵਾਰੀ ਉਹ ਜਿਵੇਂ।
ਤੇ ਬੱਚੇ ਤਾਂ ਬੱਚੀ ਦਾ ਕਿੱਥੇ ਕਹਿਣਾ ਮੁੜਿਆ ਜਾਂਦਾ ਸੀ।
ਹੂੰ।
ਮੈਂ ਅੱਗੇ ਕਹਿੰਦਾ ਨਾ ਕਿ ਚਲੋ ਰੱਬ ਲੰਮੀਆਂ ਉਮਰਾਂ ਕਰੇ ਸਾਡੇ ਬੱਚਿਆਂ ਦੀਆਂ, ਵੀ ਸਾਡੀ ਕੋਈ ਧੀ ਆ, ਮੇਰੀ ਕੋਈ ਭਤੀਜੀ ਆ, ਗੁੱਟੋਂ ਫੜ ਕੇ ਸਿਰ ਵੀ ਮੰਗ ਲਏ ਤੇ ਮੋੜਿਆ ਨਹੀਂ ਜਾਂਦਾ, ਹੈ ਨਾ।
ਸੱਚੀ ਗੱਲ ਹੈ।
ਬੱਚੇ ਬੱਚੀਆਂ ਇਦਾਂ ਦੇ ਹੁੰਦੇ ਆ।
ਹੂੰ ਹੂੰ ਹੂੰ। ਲਓ ਜੀ, ਰਵੀ ਮਹਿਤਾ ਜੀ ਕਹਿ ਰਹੇ ਕਿ ਸੂਖਮ ਜੀ ਕਹਿੰਦੇ 3 ਵਜੇ ਤੇ ਆਸ਼ੂ ਜੀ ਨੇ ਆਪ ਵੀ ਰਾਸ਼ਨ ਵਾਲੇ ਫੜੇ ਆ। ਹਾਂਜੀ ਹਾਂਜੀ, ਬਿਲਕੁਲ, ਰੌਲਾ ਤੇ ਉੱਥੋਂ ਹੀ ਪਿਆ, ਪਰ ਚਲੋ।
ਨਹੀਂ, ਉੱਥੇ ਕੀ ਚੱਲਦਾ ਪਿਆ, ਇਹਦਾ ਮਤਲਬ ਇਹ ਆ ਕਿ ਸਰਕਾਰੀ ਮਸ਼ੀਨਰੀ ਬਿਲਕੁਲ ਉੱਥੇ ਮੌਨ ਹੋ ਗਈ ਆ।
ਹੂੰ।
ਸਰਕਾਰੀ ਮਸ਼ੀਨਰੀ ਵਨ ਸਾਈਡਡ ਹੋ ਗਈ ਆ। ਸਰਕਾਰੀ ਮਸ਼ੀਨਰੀ ਜਿਹੜੀ ਆ ਉਹ ਬਿਲਕੁਲ ਝੁਕ ਗਈ ਆ।
ਹੂੰ।
ਅੱਗੇ ਵੀ ਆਪਾਂ ਵੇਖਿਆ ਕਈ ਜ਼ਿਮਨੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਦੇ ਦੋਸ਼ ਲੱਗੇ। ਤੁਹਾਨੂੰ ਪਤਾ ਹੀ ਆ ਬੀ ਕਾਂਡ, ਆ ਕੇ ਮੈਂ ਬੀ ਲੈਣ ਆਇਆ, ਉਹ ਬੜੀ ਮਸ਼ਹੂਰ ਹੋਈ ਸੀ ਰੀਲ ਵੀ ਯਾਰ ਕਿੱਥੋਂ ਕਿੱਥੇ ਬੀ ਲੈਣਾ, ਉੱਥੇ ਦੱਸ ਕਿਹੜਾ ਭੰਡਾਰਾ ਚੱਲਣ ਡਿਆ ਬੀ ਦਾ।
ਹਾਂਜੀ। ਹਾਂ, ਬਿਲਕੁਲ। ਹੂੰ। ਪਰ ਚਲੋ ਮਿੰਟੂ ਜੀ, ਇਹ ਤੇ ਚੱਲ ਰਿਹਾ ਨਾਲ ਹੋਰ ਵੀ ਉੱਥੇ ਕੀ ਮਾਹੌਲ ਬਣਿਆ ਹੋਇਆ?
ਗੱਲ ਇਹ ਆ ਕਿ ਬਾਈ ਸੁਖਮ ਸਾਹਿਬ, ਮਤਲਬ ਮੈਂ ਤਾਂ ਕਹਿ ਰਿਹਾ ਵਾਂ ਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਡਿਵੈਲਪਮੈਂਟ ਦੀ ਗੱਲ ਕੀਤੀ ਆ, ਸੱਤਾ 'ਚੋਂ ਪਹੁੰਚੀ ਆ ਕਿ ਅਸੀਂ ਵਿਕਾਸ ਨੂੰ ਤਰਜੀਹਾਂ ਦੇਵਾਂਗੇ।
ਹੂੰ।
ਤੇ ਜੇ ਅੱਜ ਆਪਣੇ ਕੀਤੇ ਤੇ ਤੁਹਾਨੂੰ ਕੌਨਫੀਡੈਂਸ ਹੀ ਨਹੀਂ ਹੈ, ਫਿਰ ਕੀ ਸਮਝੀਏ?
ਹੂੰ।
ਨਹੀਂ ਹੁਣ ਤੈਨੂੰ ਕੀ ਆਖਾਂ, ਫੇਲ ਕਹਾਂ ਕੇ ਪਾਸ।
<laughs> ਜੀ ਜੀ ਜੀ।
ਅੱਜ ਨਿਰਮਲ ਬਾਬਾ ਵਾਂਗੂ ਗੁਰਦਾਸ ਮਾਨ ਬਹੁਤ ਅੱਗੇ ਆ ਰਿਹਾ।
ਹੂੰ।
ਉਹ ਨਿਰਮਲ ਬਾਬਾ ਹੁੰਦਾ ਸੀ ਨਾ ਇੱਕ, ਉਹ ਐਵੇਂ ਹੀ ਮਤਲਬ ਕਿ ਕੋਈ ਆ ਕੇ ਤੇ ਸੋਫਿਆਂ ਜਿਹਾ ਤੇ ਬਿਠਾ ਕੇ ਉਹ ਐਵੇਂ ਬਾਬਾ ਜੀ ਸਮੋਸਾ ਕੀ ਚਟਨੀ ਆ ਰਹੀ ਹੈ, ਕਿਰਪਾ ਯਹਾਂ ਰੁਕੀ ਆ।
ਹਾਂਜੀ ਹਾਂਜੀ।
ਤਾਂ ਗੱਲ ਇਹ ਆ ਕਿ ਭਾਈ ਹੁਣ ਲੁਧਿਆਣੇ 'ਚ ਕੀ ਬਣੇਗਾ ਉਹ ਬਾਅਦ ਦੀ ਗੱਲ ਆ, ਪਰੰਤੂ ਹਾਂਜੀ, ਪਰੰਤੂ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਤੇ ਕੁਝ ਸਵਾਲ ਨੇ।
ਜੀ, ਕਿਉਂਕਿ ਉਹਦੇ ਬਾਹਲਾ ਵੀ ਇੰਤਜ਼ਾਰ ਨਹੀਂ ਕਰਨਾ ਪੈਣਾ ਉਹਦੇ ਵਾਸਤੇ ਵੀ। ਹੂੰ।
ਸਵਾਲ ਇਹ ਨਹੀਂ ਹੈ ਕਿ ਤੁਸੀਂ ਪੱਟ ਤੇ ਥਾਪੀ ਮਾਰ ਕੇ ਇਹ ਨਹੀਂ ਕਹਿ ਰਹੇ ਕਿ ਜੇ ਵਿਕਾਸ ਕੀਤਾ ਤੇ ਵੋਟ ਪਾ ਦਿਓ, ਨਹੀਂ ਤੇ ਨਾ। ਉਹ ਤੇ ਚਲੋ ਹੁਣ ਰਵਾਇਤੀ ਰਾਜਨੀਤੀ ਦਾ ਹਿੱਸਾ ਬਣ ਗਿਆ।
ਹੂੰ।
ਪਰ ਕੇਜਰੀਵਾਲ ਸਾਹਿਬ ਲੁਧਿਆਣਾ ਕਿਉਂ ਛੱਡ ਗਏ?
ਸੋਚ ਕੇ ਦੇਖੋ,
ਕੱਲ੍ਹ ਆਪਾਂ ਮਾਨ ਸਾਹਿਬ ਦੀ ਗੱਲ ਕਰ ਰਹੇ ਸੀ, ਚਲੋ ਉਹਨਾਂ ਦੀ ਤਾਂ ਸਿਹਤ ਦਾ ਕੋਈ ਇਸ਼ੂ ਬਣ ਗਿਆ ਸੀ।
ਟਰੱਕਾਂ ਦੇ ਮਗਰ ਨਾ ਪਹਿਲਾਂ ਲਿਖਿਆ ਹੁੰਦਾ ਸੀ, ਸੋਚ ਕਰ ਸੋਚੋ ਸਾਥ ਕਿਆ ਜਾਏਗਾ।
ਕਿਹਾ ਜਾਏਗਾ, ਬਿਲਕੁਲ।
ਸੋਚ ਕਰ ਸੋਚੋ ਕਿ ਕੇਜਰੀਵਾਲ ਦਾ ਸਾਥ ਇੱਥੋਂ ਤੱਕ ਕਿਉਂ ਨਹੀਂ ਆਇਆ।
ਕਿਤੇ ਅਗਾਊਂ ਜਿਵੇਂ ਕਹਿੰਦੇ ਹੁੰਦੇ ਵੀ ਬੰਦੇ ਨੂੰ ਕਈ ਵਾਰ ਹੋ ਜਾਂਦੀ ਗੱਲ, ਪਤਾ ਲੱਗ ਜਾਂਦਾ।
ਕਰਾਂਗੇ ਗੱਲ, ਮੈਂ ਤੁਹਾਨੂੰ ਦੱਸਿਆ ਨਾ, ਨਾ ਛੇੜਿਆ ਕਰੋ ਭਾਊ।
<laughs>
ਗੱਲ ਇਹ ਹੈ ਕਿ ਕੇਜਰੀਵਾਲ
ਜੀ।
ਸਾਹਿਬ ਇੱਥੋਂ ਜਾਂਦੇ ਆ, ਦੋਵਾਂ ਦੀ ਛੁੱਟੀ ਹੁੰਦੀ ਆ, ਵੱਡੇ ਥੰਮ ਜਿਹੜੇ ਬੈਠੇ ਸੀਗੇ ਦੋਵਾਂ ਦੇ ਨਾਂ ਐੜੇ ਤੇ ਪੈਂਦੇ ਆ, ਆਦਿਲ ਆਯੂਸ਼ੀ ਚਰਚੇ ਨੇ ਸਾਹਿਬ, ਬੇਦਿਲ ਨਾ ਬਣ ਜਾਵੇ ਕਿਤੇ ਸੁਰਖੀ ਅਖਬਾਰਾਂ ਦੀ।
ਹੂੰ। ਜੀ। ਹੂੰ।
ਬਈ ਗੱਲ ਇਹ ਹੈ ਕਿ ਇਹ ਕੀ ਚੱਲ ਰਿਹਾ?
ਇੱਧਰ ਬਣ ਗਈ ਆ। ਹੂੰ।
It ਮੀਨ ਮਾਨ ਸਾਹਿਬ ਬਿਮਾਰ, ਉਹਨਾਂ ਦੀ ਖਬਰ ਆ ਰਹੀ ਹੈ। ਕੇਜਰੀਵਾਲ ਸਾਹਿਬ ਕੰਪੇਨ ਦਾ ਅਖਾੜਾ ਮਗਦਾ ਛੱਡ ਕੇ ਚਲੇ ਜਾਂਦੇ ਨੇ, ਕੁਝ ਬੰਦਿਆਂ ਦੀ ਛੁੱਟੀ ਦੀ ਖਬਰ, ਉਧਰੋਂ ਫੋਟੋਆਂ ਸਾਹਿਬ।
ਜੀ। ਹੂੰ।
ਤੁਹਾਨੂੰ ਨਹੀਂ
ਇੱਕੋ ਦਮ ਸਾਰੇ ਪਾਸੇ ਹੈ ਨਾ।
ਲੱਗਦਾ ਕਿ ਅੰਦਰ ਹਿਲਜੁਲ ਹੈ, ਅੰਦਰ ਜਲਜਲਾ ਆ ਰਿਹਾ ਹੈ?
ਹੂੰ। ਜੀ।
ਤੇ ਸੋਚ ਕੇ ਦੇਖੋ, ਜੇ ਆਮ ਆਦਮੀ ਪਾਰਟੀ ਦੇ ਹੱਕ 'ਚ ਰਿਜ਼ਲਟ ਨਾ ਆਇਆ ਤਦ ਕੀ ਬਣੇਗਾ ਸਾਹਿਬ? ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਇੱਥੋਂ ਦੀ ਅਫਸਰ ਲੌਬੀ ਸਭ ਤੋਂ ਪਹਿਲਾਂ ਇਹਨਾਂ ਨੂੰ ਧੋਏਗੀ।
ਹੂੰ।
ਮੈਨੂੰ ਲੱਗਦਾ ਸ਼ੁਰੂਆਤ ਹੋ ਚੁੱਕੀ ਹੈ ਸਰ, ਮੇਰਾ ਮਨ ਕਹਿੰਦਾ।
ਜੀ। ਤੁਸੀਂ ਇਹ ਦੱਸਿਆ ਸੀਗਾ ਕਿ ਅਫਸਰ ਲੌਬੀ ਤੋਂ ਬਹੁਤਾ ਪਤਾ ਲੱਗ ਜਾਂਦਾ ਵੀ ਆਉਣ ਵਾਲੇ 'ਚ ਕੀ ਹੋਣਾ।
ਮੈਂ ਤੁਹਾਨੂੰ ਦੱਸਿਆ ਸੀ ਕਿ 26 ਦੀ ਸ਼ੁਰੂਆਤ 'ਚ ਹੋਊਗਾ, ਮੈਨੂੰ ਲੱਗਦਾ ਕਿ ਹੋ ਚੁੱਕੀ ਹੈ ਸ਼ੁਰੂਆਤ ਸਾਹਿਬ।
ਹੂੰ।
ਠੀਕ ਹੈ, ਸਰਕਾਰੀ ਮਸ਼ੀਨਰੀ ਸਾਥ ਦੇ ਰਹੀ ਹੈ, ਪੁਲਿਸ ਵਗੈਰਾ ਸਾਥ ਦੇ ਰਹੀ ਹੈ, ਪਰ ਕੁਝ ਚੀਜ਼ਾਂ ਐਸਾ ਸੰਕੇਤ ਦੇ ਰਹੀਆਂ ਨੇ ਕਿ ਵੱਡੀ ਅਫਸਰ ਲੌਬੀ ਜਿਹੜੀ ਹੈ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹ ਥੋੜਾ ਜਿਹਾ ਪਰੇ ਤੇ ਹੋ ਰਹੀ ਆ, ਖਿਸਕ ਤੇ ਰਹੀ ਆ, ਕੋਈ ਨਾ ਕੋਈ ਅੰਦਰ ਹਿਲਜੁਲ ਤੇ ਹੈ।
ਜੀ। ਹੂੰ। ਜੀ। ਹੂੰ।
ਇੰਨੀ ਜ਼ਿਆਦਾ ਹਿਲਜੁਲ ਠੀਕ ਹੈ ਬਾਹਰੀ ਤੌਰ ਤੇ ਨਹੀਂ, ਪਰ ਅੰਦਰ ਲੱਗਦੀ ਆ।
ਜੀ।
ਠੀਕ ਹੈ ਨਾ? ਜੋ ਇਹ ਚੀਜ਼ਾਂ ਵੰਡ ਵੰਡਈਆ, ਇਹ ਤੇ ਆਪਾਂ ਲੋਕਲ ਪ੍ਰਸ਼ਾਸਨ ਦੀ ਗੱਲ ਕਰ ਲਈਏ ਉਸ ਪੱਧਰ ਤੇ ਵੀ ਚੱਲ ਜਾਂਦਾ ਹੈ, ਪਰ ਇੱਕ ਹੁੰਦਾ ਨਾ ਕਿ ਪੂਰੇ ਪੰਜਾਬ ਦੇ ਪੱਖ ਤੋਂ ਜੇ ਆਪਾਂ ਦੇਖਦੇ ਹਾਂ ਤਾਂ ਕੁਝ ਪਾਰਟੀ ਦੇ ਵਿੱਚ ਤੇ ਚੀਜ਼ਾਂ ਜਿਹੜੀਆਂ ਨੇ ਉਹ ਲੱਗਦਾ ਹੈ ਕਿ ਸਹੀ ਨਹੀਂ ਜਾ ਰਹੀਆਂ।
ਜੀ ਜੀ ਜੀ। ਹੂੰ।
ਦੂਜੀ ਚੀਜ਼ ਕਿ ਜੇ ਤਾਂ ਜਿੱਤ ਜਾਂਦੇ ਆ, ਇਹਨਾਂ ਵਾਸਤੇ ਲੁਧਿਆਣਾ ਬਹੁਤ ਕਹਿ ਲਓ ਕਿ ਗਾਂਹ, ਹਾਂਜੀ, ਗਾਂਹ ਵਾਸਤੇ ਅੱਛੀ ਪ੍ਰਾਪਤੀ ਹੈ।
ਹੂੰ। ਵੱਡੀ ਪ੍ਰਾਪਤੀ ਹੋਏਗੀ, ਬਿਲਕੁਲ। ਹੂੰ।
ਤੇ ਜੇ ਖੁਦਾ ਨਾ ਖਾਸਤਾ ਕਾਂਗਰਸ ਗਈ ਕੱਢ, ਫਿਰ ਸਰ ਮਤਲਬ ਕਿ ਇਹ ਸਾਫ਼ ਹੈ ਕਿ ਆਉਣ ਵਾਲੇ ਸਮੇਂ 'ਚੋਂ ਸਾਫ਼ ਕਰ ਸਕਦੇ ਆ, ਉਹਨਾਂ ਵਾਸਤੇ ਮੀਲ ਦਾ ਪੱਥਰ ਬਣ ਜਾਏਗਾ।
ਹੂੰ। ਜੀ। ਹੂੰ।
ਬਾਕੀ ਰਹੀ ਗੱਲ ਭਾਜਪਾ ਦੀ, ਸਰ ਅਕਾਲੀ ਦਲ ਇਹ ਵੇਖਣ ਦੀ ਲੋੜ ਹੋਏਗੀ ਕਿ ਕਿੰਨੀਆਂ ਵੋਟਾਂ ਲੈ ਜਾਂਦਾ ਹੈ, ਪਰ ਭਾਜਪਾ ਦਾ ਉੱਥੇ ਇੱਕ ਜਿਹੜਾ ਗਰਾਊਂਡ ਦਾ ਨੈਟਵਰਕ ਹੈ ਨਾ, ਖਾਸ ਤੌਰ ਤੇ RSS ਦਾ ਤਿਆਰ ਕੀਤਾ ਹੋਇਆ, ਇਹ ਲੁਧਿਆਣੇ ਵਾਲੇ ਤੁਹਾਨੂੰ ਦੱਸ ਸਕਦੇ ਆ ਸਭ ਉਸ ਇਲਾਕੇ ਵਾਲੇ ਕਿ ਉਹਨਾਂ ਦਾ ਨੈਟਵਰਕ ਵੀ ਬੋਲੇਗਾ।
ਹੂੰ। ਜੀ।
ਹੁਣ ਉਸ ਨੈਟਵਰਕ ਨੇ ਅੱਜ ਕਿਆਮਤ ਕੀ ਰਾਤ ਕੀ ਕਰਨਾ ਹੈ,
ਸਭ ਤੋਂ ਕਰੂਸ਼ੀਅਲ ਟਾਈਮ ਜਿਹੜਾ ਹੈ ਨਾ, ਉਹ ਵੀ ਹੈ।
ਸਭ ਤੋਂ ਕਰੂਸ਼ਲ ਤੇ ਕਹਿ ਲਓ ਕਿ ਡਿਸਾਈਸਿਵ ਚੀਜ਼ਾਂ ਇਹ ਨੇ। ਤੇ ਬਾਕੀ ਮੇਰੇ ਖਿਆਲ ਦੇ ਨਾਲ ਕਹਿਣਾ ਤੇ ਨਹੀਂ ਚਾਹੀਦਾ, ਇਹ ਤੇ ਇੰਨੇ ਡਰੇ ਪਏ ਕਿ ਕੰਚਨ ਤਿਵਾੜੀ ਦਾ ਸੰਸਕਾਰ ਵੀ ਲੁਧਿਆਣੇ ਨਹੀਂ ਹੋਣ ਦਿੱਤਾ ਇਹਨਾਂ ਨੇ। ਹੁਣ ਮੂੰਹ ਆਈ ਗੱਲ ਰਹਿੰਦੀ ਨਹੀਂ ਸਰ।
ਹੂੰ
ਜਿੰਨਾ ਕੁ ਮੈਨੂੰ ਲੱਗਦਾ ਕਿ ਤੁਸੀਂ ਕਹਿੰਦੇ ਸੀਗੇ ਨਾ ਕਿ ਆਮ ਹੀ ਸੋਸ਼ਲ ਮੀਡੀਆ ਤੇ ਕਿ ਉਹਦੇ ਸੰਸਕਾਰ ਤੇ ਕੋਈ ਗਿਆ ਨਹੀਂ, ਇਹ ਜਾਣੂ ਤੇ ਰੋਕ ਰਹੇ ਸੀਗੇ।
ਹੂੰ
ਲੁਧਿਆਣੇ 'ਚ ਤੁਹਾਨੂੰ ਪਤਾ ਪ੍ਰਵਾਸੀ ਬਹੁਤ ਹੈ, ਇਹਨਾਂ ਨੂੰ ਸੀ ਕਿ ਕੰਚਨ ਤਿਵਾੜੀ ਦੀ ਜੇ ਉੱਥੇ ਡੈੱਡ ਬੋਡੀ ਚਲੇ ਗਈ, ਕੋਈ ਧਰਨਾ ਮੁਜ਼ਾਹਰਾ ਹੋ ਗਿਆ।
ਹੂੰ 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 ਬਿਲਕੁਲ, ਆਹ ਕਾਰਨ ਵੀ ਹੋ ਸਕਦਾ।
ਡੈੱਡ ਬੋਡੀ ਮੇਰੇ ਖਿਆਲ ਦੇ ਨਾਲ ਉੱਥੇ ਲਿਜਾਣ ਹੀ ਨਹੀਂ ਦਿੱਤੀ ਗਈ, ਕਾਰਨ ਕੁਝ ਵੀ ਹੋ ਸਕਦਾ। ਉੱਥੇ ਪੁੱਛੋ ਮੰਡੀ ਕਿੱਡੀ ਕੁ ਹੈ, ਪੁੱਛੋ ਮੰਡੀ ਕਿੱਡੀ ਕੁ ਹੈ, ਐਂਬੂਲੈਂਸਾਂ ਦੇ ਜਿਹੜਾ ਪ੍ਰਧਾਨ ਹੈ ਉਹਨੂੰ ਕਿਆ ਕਰਦੇ ਹੋ ਫੋਨ, ਤੇ ਐਂਬੂਲੈਂਸ ਵਾਲਾ ਹੀ ਨਹੀਂ ਤਿਆਰ ਹੋਊਗਾ, ਕਿੱਧਰ ਲੈ ਜਾਓਗੇ ਡੈੱਡ ਬੋਡੀ?
ਦੇਖੋ ਕਿੰਨਾ ਗਾਉਂ ਸੋਚਦੀ ਹੈ ਸਿਆਸਤ। ਹੂੰ ਜੀ। ਹੂੰ
ਬੱਸ ਤੇ ਰੱਖ ਕੇ ਤੇ ਲਿਜਾਣ ਹੋ ਰਿਹਾ।
ਬਿਲਕੁਲ, ਉਹ ਇਹ ਤੇ ਕੋਈ ਬਹੁਤ ਵੱਡਾ ਮੁੱਦਾ ਨਹੀਂ ਹੈ।
ਤਾਂ ਮਤਲਬ ਕਿ ਤੁਸੀਂ ਦੇਖੋ ਤਾਂ ਸਹੀ ਨਾ ਇਹਨਾਂ ਚੀਜ਼ਾਂ ਨੂੰ ਬਰੀਕੀ ਨਾਲ, ਛਾਨਣਾ ਲਾਓ।
ਹੂੰ
ਹਾਲਾਂਕਿ ਚਲੋ ਇਹ ਜਾਂਚ ਪੜਤਾਲ ਦਾ ਵਿਸ਼ਾ, ਤਾਂ ਇੱਦਾਂ ਲੱਗਦਾ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਇਸੇ ਡਰ ਚੋਂ ਹੀ ਨਿਕਲ ਰਿਹਾ ਹੈ।
ਹੂੰ
ਹੋਰ ਇਹ ਨਹੀਂ ਸੀਗਾ ਕਿ ਕੰਚਨ ਤਿਵਾੜੀ ਨੂੰ ਉੱਥੇ ਚਾਰ ਬੰਦੇ ਨਾ ਮਿਲਦੇ ਮੋਢਾ ਲਾਉਣ ਵਾਲੇ, ਉਹਦਾ ਪਰਿਵਾਰ ਸੀ, ਪ੍ਰਵਾਸੀ ਹੋਰ ਬਹੁਤ ਸੀ।
ਜੀ।
ਇਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਖਦਸ਼ਾ ਸੀਗਾ ਕਿ ਕੋਈ ਕੰਮ ਜਿਹੜਾ ਹੈ ਨਾ ਉਹ ਵਿਗੜ ਨਾ ਜਾਵੇ।
ਬਿਲਕੁਲ।
ਤਾਂ ਬਾਕੀ ਹੁਣ ਦੇਖੋ ਕਿਹਦੇ ਵਾਸਤੇ ਵਿਗੜਦਾ, ਕਿਹਦੇ ਵਾਸਤੇ ਸੰਵਰਦਾ ਹੈ।
ਸੰਭਲਦਾ ਜੀ, ਇਹ ਤਾਂ ਆਉਣ ਵਾਲੇ ਟਾਈਮ 'ਚ ਲੱਗ ਜਾਣਾ ਪਤਾ। ਹੁਣ ਤੇ ਬਾਹਲੇ ਦਿਨ ਰਹੇ ਨਹੀਂ, ਬਸ 4 ਦਿਨ ਦੀ ਇੰਤਜ਼ਾਰ ਹੈ, ਚੌਥੇ ਦਿਨ ਇਹ ਪਤਾ ਲੱਗ ਹੀ ਜਾਣਾ। ਜਿੰਦਰਪਾਲ ਕੌਰ ਜੀ, ਕੋਈ ਗੱਲ ਨਹੀਂ ਜੀ, ਤੁਹਾਡੇ ਕੋਲੇ ਜੇ ਪੰਜਾਬੀ ਵਾਲਾ ਕੀਬੋਰਡ ਨਹੀਂ ਹੈਗਾ ਤੇ ਤੁਸੀਂ ਅੰਗਰੇਜ਼ੀ ਦੇ ਵਿੱਚ ਵੀ ਕਮੈਂਟ ਕਰ ਦਿਆ ਕਰੋ, ਕੋਈ ਗੱਲ ਨਹੀਂ। ਗੁਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਆਸ਼ੂ ਦੀ ਪੁਲਿਸ ਵਾਲਿਆਂ ਦੇ ਨਾਲ ਹੱਥ ਪਾਈ ਦੀ ਕੋਈ ਵੀਡੀਓ ਸਾਹਮਣੇ ਆ ਰਹੀ ਹੈ।
ਹਾਂ, ਮੈਂ ਇੱਕ ਵੀਡੀਓ ਦੇਖੀ ਹੈ ਜਿਹਦੇ 'ਚ ਦੇਖੋ ਆਉਂਦੇ ਆਉਂਦੇ ਮੈਂ ਦੇਖੀ ਹੈ ਵੀਡੀਓ ਕਿ ਉਹਦੇ 'ਚ ਤਲਖੀ ਹੋ ਰਹੀ ਹੈ ਕਿ ਤੁਸੀਂ ਸਾਡੇ ਬੰਦੇ ਲੰਮੇ ਪਾ ਪਾ ਕੇ ਕੁੱਟ ਰਹੇ ਹੋ, ਕੁਛ ਮਤਲਬ ਕਿ ਥਾਣੇਦਾਰ ਖਲੋਤੇ ਨੇ, ਇੰਸਪੈਕਟਰ ਖਲੋਤੇ ਨੇ, ਤਲਖੀ ਹੋ ਰਹੀ ਆ।
ਜੀ। ਹੂੰ ਹੂੰ
ਦੇਖੋ ਭਾਰਤ ਭੂਸ਼ਣ ਆਸ਼ੂ ਹੈਗਾ ਦਲੇਰ ਕਿਸਮ ਦਾ ਬੰਦਾ, ਠੀਕ ਆ, ਮਤਲਬ ਬੰਦੇ 'ਚ ਉਹ ਹੈਗਾ, ਉਹਦਾ ਵਤੀਰਾ ਮੈਂ ਵੀ ਪਸੰਦ ਨਹੀਂ ਕਰਦਾ,
ਹੂੰ
ਇਹ ਗੱਲ ਸੱਚ ਆ।
ਉਹ ਲਹਿਜ਼ਾ ਚਲੋ ਥੋੜ੍ਹਾ ਅੜਬ ਟਾਈਪ ਦਾ ਹੈ ਜੀ।
ਕੰਟਰੋਵਰਸੀਆਂ ਵੀ ਉਹਦੇ ਨਾਲ ਜੁੜੀਆਂ ਨੇ, ਅਸੀਂ ਖੁਦ ਆਲੋਚਨਾ ਕੀਤੀ ਆ ਬਥੇਰੀ ਵਾਰੀ, ਪਰ ਇੱਕ ਚੀਜ਼ ਹੁੰਦੀ ਆ ਕਿ ਬੰਦੇ 'ਚ ਇੱਕ ਖਾਸੀਅਤ ਹੁੰਦੀ ਆ, ਉਹ ਵਰਕਰਾਂ ਦੇ ਨਾਲ ਸੀਨਾ ਡਾਹ ਕੇ ਖਲੋਣ ਵਾਲਾ ਬੰਦਾ ਹੈ, ਤਦੇ ਤਾਂ ਉਹਦਾ ਹੋਲਡ ਹੈ ਨਾ, ਤਦੇ ਤਾਂ ਇੱਕ ਫਾਈਟ 'ਚ ਹੈ।
ਹੂੰ ਜੀ। ਬਿਲਕੁਲ।
ਤੇ ਇਸ ਕਰਕੇ ਮਤਲਬ ਠੀਕ ਆ, ਹਵਾ ਇਹਨਾਂ ਦੇ ਪੱਖ ਦੀ ਨਹੀਂ ਹੈ, ਹਵਾ ਉਲਟ ਪੱਖ ਦੀ ਹੈ, ਪਰ ਕਦੇ ਕਦੇ ਦੀਵਿਆਂ ਨੂੰ ਫਿਰ ਸੰਘਰਸ਼ ਤੇ ਕਰਨੇ ਹੀ ਪੈਂਦੇ ਆ ਨਾ।
ਹੂੰ ਜੀ ਜੀ ਜੀ, ਬਿਲਕੁਲ ਬਿਲਕੁਲ।
ਅਸੀਂ ਚਾੜ੍ਹ ਬੈਠੇ ਪਿਆਰ ਦੀ ਪਤੰਗ ਸੋਹਣੀਏ ਨੀ ਨੇਰੀਆਂ ਦੇ ਰੁੱਤੇ, ਕਈ ਵਾਰ ਨੇਰੀਆਂ ਦੇ ਰੁੱਤੇ ਵੀ ਪਿਆਰ ਦੀ ਪਤੰਗ ਚਾੜ੍ਹਨੀ ਪੈਂਦੀ ਹੈ।
ਝਾੜਨੀ ਪੈਂਦੀ ਹੈ, ਬਿਲਕੁਲ ਖੜਨਾ ਪੈਂਦਾ ਨਾਲ ਤੇ ਆਪਣੇ
ਸੋ ਇਹ ਆਮ ਹੈ ਜੀ ਰਾਜਨੀਤੀ 'ਚ, ਆਮ ਆ।
ਤੇ ਜਿਹੜੇ ਇਸ ਤਰ੍ਹਾਂ ਦੇ ਧੱਕੜ ਕਿਸਮ ਦੇ ਹੁੰਦੇ ਆ ਪੋਲੀਟੀਸ਼ੀਅਨ, ਉਹਨਾਂ ਦੀ ਰਾਜਨੀਤੀ ਕਿਸ ਤਰ੍ਹਾਂ ਦੀ ਉਹ ਛੱਡ ਦਿਓ, ਉਹ ਫਿਰ ਇਦਾਂ ਹੀ ਖੜਦੇ ਹੁੰਦੇ ਗਰਾਊਂਡ ਤੇ ਜੋ ਮੈਂ ਤੇ ਇਦਾਂ ਦੇ ਬੰਦੇ ਵੇਖੇ ਸਰ, ਮੈਂ ਕੀ ਦੱਸਾਂ, ਆਪਦੇ ਕਈ ਵਾਰ ਕੁਕਰਮ ਦੱਸਣੇ ਪੈਂਦੇ ਆ ਕਿ ਸਰ ਪੋਲਿੰਗ ਬੂਥ ਲੁੱਟਣ ਚ ਵੀ ਉਹ ਅੱਗੇ ਲੀਡ ਕਰ ਰਹੇ ਹੁੰਦੇ ਸੀ, ਆ ਜਾਓ ਆ ਜਾਓ ਅਸੀਂ ਨਾਲ ਆ।
ਜੀ। ਹੂੰ। ਜੀ। ਚਲੋ ਖੈਰ ਮਿੰਟੂ ਜੀ, ਕੁਛ ਕਹਿੰਦੇ ਪਰਦੇ ਰਹਿਣ ਦੇ ਨਾ, ਪਰਦੇ ਰਹਿਣ ਦੇ ਤੇ ਖੈਰ ਸ਼ੁਕਰੀਆ ਜੀ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਗੱਲਾਂ ਬਾਤਾਂ ਤੁਹਾਡੇ ਕਮੈਂਟਸ ਦੀਆਂ ਜਿਹੜੀਆਂ ਆਪਾਂ ਕਰਦੇ ਹਾਂ ਅੱਗੇ ਜਾ ਕੇ ਵੀ, ਤੇ ਪਰ ਲੁਧਿਆਣੇ ਤੋਂ ਥੋੜ੍ਹਾ ਜਿਹਾ ਆਪਾਂ ਅੱਗੇ ਨੂੰ ਚੱਲਦੇ ਹਾਂ। ਹੁਣ ਇਹ ਗੱਲ ਆਪਾਂ ਆਲਰੇਡੀ ਵੈਸੇ ਕਰ ਚੁੱਕੇ ਹਾਂ ਵੀ ਭਈ ਆਸ਼ੂ ਸਾਹਿਬ ਦੀ ਤੇ ਸੰਜੀਵ ਅਰੋੜਾ ਸਾਹਿਬ ਦੀ ਕੋਈ ਸੈਟਿੰਗ ਤੇ ਨਹੀਂ ਚੱਲ ਰਹੀ, ਇਹ ਗੱਲ ਤਾਂ ਕਾਫੀ ਦਿਨ ਪਹਿਲਾਂ ਹੀ ਆਪਾਂ ਕਰ ਲਈ ਸੀਗੀ ਜੀ।
ਕਿਹਦੀ ਕਿਹਦੇ ਨਾਲ ਸੈਟਿੰਗ ਹੈ ਇਹ ਸਿਆਸਤ 'ਚ ਨਹੀਂ ਤੁਸੀਂ ਤੈਅ ਕਰ ਸਕਦੇ ਜੀ।
ਹੂੰ।
ਇਹ ਤਾਂ ਰਿਜ਼ਲਟ ਆਪਾਂ ਨੂੰ ਸੰਕੇਤ ਦਿੰਦੇ ਆ ਕਿ ਕਿੱਧਰ ਕੀ ਹੋਇਆ, ਠੀਕ ਹੈ ਨਾ।
ਕੀ ਹੋ ਗਿਆ ਜੀ।
ਹਾਲੇ VOTING ਤੋਂ ਪਹਿਲਾਂ ਇਹ ਮੇਰੇ ਖਿਆਲ ਦੇ ਨਾਲ VOTING ਨੂੰ ਪ੍ਰਭਾਵਿਤ ਕਰਨ ਵਾਲੀ ਗੱਲ ਹੈ। ਕੋਡ ਆਫ ਕੰਡਕਟ ਲੱਗਾ, ਫਸ ਜਾਓਗੇ।
ਹੂੰ।
ਕਮੈਂਟ ਕਰਨ ਵਾਲੇ ਸਰ ਨਿਕਲ ਜਾਸੀ, ਤੁਸੀਂ ਫਸ ਜਾਓਗੇ।
ਜੀ। ਹੂੰ।
ਕਿੰਨੇ ਆ ਜਿਹੜੇ ਵੈਬ ਚੈਨਲ ਵਾਲੇ ਆ ਨਾ, ਅੱਜ ਨੋਟਸ ਆ ਗਏ ਨੇ ਉਹਨਾਂ ਨੂੰ।
ਹੂੰ।
ਇਹ ਚੋਣ ਅਸੀਂ ਤਾਂ ਹੁਣ ਭੇਤੀ ਆ ਜੀ, ਇਹ ਚੋਣ ਪ੍ਰਭਾਵਿਤ ਵਾਲਾ ਮਸਲਾ ਹੁੰਦਾ ਕਿ ਕਿਹਦੀ ਕਿਹਦੇ ਨਾਲ ਸੈਟਿੰਗ ਹੈ।
ਜੀ ਜੀ। ਹੂੰ।
ਬਚ ਕੇ ਮੋੜ ਤੋਂ ਪਿਆਰੇ, ਬਚ ਕੇ ਮੋੜ ਤੋਂ।
ਜੀ ਜੀ। ਚਲੋ ਲਓ ਭਰਾਵੋ, ਇਦਾਂ ਦੇ ਕਮੈਂਟ ਨਾ ਕਰੋ, ਮੈਨੂੰ ਨਾ ਨਾਲ ਲੈ ਜਿਓ ਕਿਤੇ।
ਕੋਡ ਆਫ ਕੰਡਕਟ ਲੱਗਾ। ਹਾਂਜੀ, ਨਹੀਂ ਤੁਹਾਨੂੰ ਤਾਂ ਕੀ, ਮੇਰੇ ਗੱਲ 'ਚ ਹੀ ਰੱਸਾ ਪੈਣਾ ਜ਼ਿਆਦਾ ਤੇ, ਪਰ ਗੱਲ ਇਹ ਆ ਕਿ ਨਹੀਂ, ਅਸੀਂ ਕੋਈ ਕਿਸੇ ਦੀ ਚੋਣ ਪ੍ਰਭਾਵਿਤ ਨਹੀਂ ਕਰਾਂਗੇ, ਠੀਕ ਹੈ।
ਜੀ ਜੀ। ਚਲੋ ਅਸੀਂ ਵੀ ਤੁਹਾਡੇ ਨਾਲ। ਹੂੰ ਹੂੰ ਹੂੰ।
ਸਾਡੇ ਵਾਸਤੇ ਯਾਰ ਮੈਂ ਹਮੇਸ਼ਾ ਕਹਿੰਦਾ, ਤੁਸੀਂ ਤੁਹਾਡੇ ਵਾਸਤੇ ਕਿਸੇ ਵਾਸਤੇ ਅਸੀਂ ਕਿਸੇ ਮੋੜ ਤੇ ਮਾੜੇ ਹੋ ਜਾਵਾਂਗੇ ਜਦੋਂ ਤੁਹਾਡੀ ਪਸੰਦ ਦੀ ਗੱਲ ਨਹੀਂ ਕਰਾਂਗੇ।
ਹੂੰ।